ਨਾਲੇ ਮਸ਼ੀਨ 'ਚ ਹੀ ਪਾਣੇ ਕੱਪੜੇ।
ਹੋਰ ਮਸ਼ੀਨ 'ਚ ਪਾਉਣੇ ਆ? ਮਸ਼ੀਨ ਤੇਰੇ ਭਰਾ ਨੇ ਨਹੀਂ ਲਿਆ ਕੇ ਦਿੱਤੀ, ਮੇਰੇ ਮਲੰਗ ਪੇਕਿਆਂ ਨੇ ਲੈ ਕੇ ਦਿੱਤੀ ਆ। ਕੋਮਲ।
ਹਾਂਜੀ ਭਾਬੀ, ਕੀ ਹੋਇਆ?
ਮੇਰੀ ਗੱਲ ਸੁਣ, ਮੇਰੇ ਹੱਥ ਤੇ ਨਾ ਕਰਦ ਵੱਜ ਗਈ ਆ।
ਇਹ ਕਿੱਦਾਂ ਵੱਜ ਗਈ ਭਾਬੀ?
ਲੈ, ਮੈਨੂੰ ਕੰਮ ਥੋੜਾ ਆ, ਮੇਰੇ ਭਾ ਦਾ ਤੇ ਸਿਆਪਾ ਪਿਆ ਆ। ਸਬਜ਼ੀ ਕੱਟਦੀ ਸੀਗੀ ਤੇ ਜ਼ੋਰ ਨਾਲ ਵੱਜੀ, ਡੂੰਘੀ ਆ ਕਿੰਨੀ, ਬਹੁਤ ਦਰਦ ਹੁੰਦੀ ਹੱਥ ਦੇ ਵਿੱਚ, ਤੇ ਸਿੰਕ ਭਰਿਆ ਪਿਆ ਭਾਂਡਿਆਂ ਦੇ ਨਾਲ, ਤੇ ਮੇਰੇ ਤੋਂ ਤਾਂ ਮਾਂਜ ਨਹੀਂ ਹੋਣੇ, ਤੂੰ ਖੜੀ ਖੜੀ ਭਾਂਡੇ ਧੋ ਦੇ ਉਹ। ਅੱਛਾ ਭਾਜੀ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀਗੀ। ਉਹ ਸਮਾਨ ਵਾਧੂ ਪਿਆ ਸੀਗਾ, ਮੈਂ ਲਿਫਾਫੇ 'ਚ ਪਾ ਆਇਆ, ਆ ਕੇ ਲੈ ਜਾਓ।
ਲੈ ਤਾਂ ਮੈਂ ਜਾਊਂਗਾ, ਇਹ ਤਾਂ ਨਹੀਂ ਘਰੇ ਹੈਗਾ?
ਇਹ ਤਾਂ ਘਰੇ ਹੀ ਆ, ਤੁਸੀਂ ਘਰ ਦੇ ਬਾਹਰ ਆ ਜਿਓ, ਮੈਂ ਤੁਹਾਨੂੰ ਉੱਥੇ ਹੀ ਫੜਾ ਦੂੰਗੀ।
ਕੋਈ ਨਹੀਂ, ਆ ਲਾਂਦੇ।
ਮਚਿਆ ਫਿਰਦਾ ਆ।
ਨਹੀਂ, ਉਹ ਕਾਹਤੋਂ ਮੱਚਿਆ ਫਿਰਦਾ ਆ? ਉਹਨੂੰ ਕੀ ਹੋਇਆ?
ਨਾ ਉਹਦੀ ਭੈਣ ਨੂੰ ਨਹੀਂ ਬਾਹਰ ਕੱਢ ਦਿੱਤਾ ਮੈਂ, ਤਾਂ ਕਰਕੇ ਆਪਣਾ ਖੂਨ ਸਾੜੀ ਜਾਂਦਾ ਹੁਣ। ਚਲੋ ਠੀਕ ਹੈ ਫਿਰ, ਜਾਓ ਤੁਸੀਂ ਟਾਈਮ ਦੇ ਨਾਲ, ਕੋਈ ਪਤਾ ਨਹੀਂ ਹੁੰਦਾ।
ਹਾਂ, ਚਲੋ ਠੀਕ ਹੈ।
ਹਾਂ।
ਮੈਂ ਕਿਹਾ ਸਾਲਿਆ, ਪ੍ਰਾਹੁਣੇ ਨੂੰ ਮਿਲ ਕੇ ਜਾਣਾ ਸੀਗਾ।
ਕਿੱਦਾਂ ਹਾਲ ਭਾਜੀ?
ਬੜਾ ਚੋਰਾਂ ਵਾਂਗੂ ਮੋਟਰ ਇੱਥੇ ਲਾਈ ਹੋਆ।
ਉਹ ਤਾਂ ਇੱਕ ਕੰਮ ਆਏ ਸੀਗੇ ਇੱਧਰ, ਉਹ ਮੈਂ ਕਿਹਾ ਮਿਲ ਜਾਓ ਮੈਨੂੰ ਵੀ ਆ ਕੇ।
ਉਹ ਮੈਨੂੰ ਸਾਰਾ ਪਤਾ, ਉਹ ਤੈਨੂੰ ਮਿਲਣ ਆਏ ਆ ਕਿ ਜਾਂ ਇੱਥੋਂ ਸਮਾਨ ਚੱਕਣ ਆਏ ਆ?
ਲੈ ਲੈ ਭਲਾ, ਸਮਾਨ ਕਿਹੜਾ ਆ? ਤਾਂ ਤੁਸੀਂ ਹੁਣ ਹੱਦ ਹੀ ਕਰੀ ਜਾਂਦੇ ਆ।
ਉਹ ਹੱਦ ਮੈਂ ਨਹੀਂ, ਹੱਦ ਤਾਂ ਤੂੰ ਕੀਤੀ ਹੋਆ। ਪਤਾ ਨਹੀਂ ਕਦੋਂ ਦਾ ਤੂੰ ਘਰ ਲਟਾਈ ਜਾਂਦੀ ਆ। ਆ ਝੋਲੇ ਸਮਾਨ ਪਾ, ਤੁਰਦੀ ਬਣ ਅੰਦਰ। ਤੇ ਤੁਹਾਨੂੰ ਬੇਇੱਜ਼ਤੀ ਹੋਰ ਕਰਾਉਣੀ ਆ? ਸ਼ਰਮ ਸ਼ੁਰਮ ਹੈਗੀ ਮਾੜੀ ਮੋਟੀ ਕਿ ਨਹੀਂ? ਚੱਲ ਪਾ ਸਮਾਨ ਵਿੱਚ।
ਹਾਏ, ਆਂਟੀ ਵੀ ਸਹੀ ਕਹਿੰਦੀ ਆ, ਮੈਨੂੰ ਤਾਂ ਹੋਰ ਹੀ ਤਰ੍ਹਾਂ ਹੋਈ ਜਾਂਦੀ ਹੈ। ਮੇਰੇ ਭਰਾ ਭਰਜਾਈ ਵੀ ਮੇਰੇ ਬਾਰੇ ਕੀ ਸੋਚਦੇ ਹੋਣੇ ਆ। ਮੇਰੇ ਕਰਕੇ ਤਾਂ ਉਹ ਆਏ ਸੀਗੇ, ਮੈਂ ਹੀ ਤਾਂ ਫੋਨ ਕਰਕੇ ਸੱਦੇ। ਇੰਨੀ ਕਿੱਦਾਂ ਬੇਇੱਜ਼ਤੀ ਕਰਕੇ ਉਹਨਾਂ ਨੂੰ ਕੱਢ ਦਿੱਤਾ। ਕੋਈ ਗੱਲ ਨਹੀਂ, ਜਿੱਦਾਂ ਮੇਰੇ ਭਰਾ ਭਰਜਾਈ ਨੂੰ ਬਦਨਾਮ ਕਰਕੇ ਤੂੰ ਇੱਥੋਂ ਭੇਜਿਆ ਨਾ, ਸਾਰਾ ਬਦਲਾ ਤੇਰੀ ਭੈਣ ਤੋਂ ਹੀ ਲੈਣਾ ਆ। ਮੇਰੇ ਪੇਕੇ ਤਾਂ ਬਦਨਾਮ ਹੋਇਆ ਹੀ ਆ, ਕੋਈ ਨਹੀਂ, ਤੇਰੀ ਵੀ ਭੈਣ ਨੂੰ ਨਾ ਮੈਂ ਘਰ ਇੱਥੇ ਬੁਲਾ ਕੇ ਦੇਖੀ ਤਾਂ ਚੋਰੀ ਦਾ ਝੂਠਾ ਇਲਜ਼ਾਮ ਲਾਉਣਾ। ਨਾ ਘਰੋਂ ਕੱਢਿਆ ਨਾ, ਸਾਰੇ ਪਿੰਡ 'ਚ ਥੂ ਥੂ ਕਰਾ ਕੇ ਮੇਰਾ ਵੀ ਨਾਂ ਵਟਾ ਦੇ। ਹੁਣ ਦੇਖੂੰਗਾ ਤੂੰ ਮੇਰਾ ਅਸਲੀ ਰੂਪ।
ਮੇਰੀ ਗੱਲ ਸੁਣੋ, ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ।
ਕਿਉਂ, ਖੁੱਲ ਗਈਆਂ ਤੇਰੀਆਂ ਅੱਖਾਂ?
ਹਾਂਜੀ, ਸਹੀ ਕਿਹਾ ਤੁਸੀਂ, ਅੱਜ ਸੱਚੀ ਮੇਰੀਆਂ ਅੱਖਾਂ ਖੁੱਲ੍ਹ ਗਈਆਂ। ਅੱਜ ਤੋਂ ਬਾਅਦ ਘਰ ਦੀ ਇੱਕ ਵੀ ਚੀਜ਼ ਇੱਧਰ ਤੋਂ ਉੱਧਰ ਨਹੀਂ ਹੁੰਦੀ। ਮੈਨੂੰ ਸਹੁੰ ਲੱਗੇ, ਮੈਂ ਤੁਹਾਡੀ ਪਰਮਿਸ਼ਨ ਤੋਂ ਬਿਨਾਂ ਕਦੇ ਕਿਤੇ ਨਹੀਂ ਜਾਂਦੀ। ਤੁਸੀਂ ਮੈਨੂੰ ਇੱਕ ਵਾਰੀ ਮਾਫ ਕਰ ਦਿਓ।
ਚੰਗੀ ਗੱਲ ਹੈ ਰਿੰਪਲ, ਜੇ ਤੂੰ ਸੰਭਲ ਜੂਗੀ। ਤੂੰ ਤਾਂ ਆਪਣੇ ਮਾਪਿਆਂ ਨੂੰ ਸਾਰਾ ਘਰ ਖਿਲਾਉਣ ਤੇ ਹੋਈ ਆ। ਉਧਰ ਤੇਰੀ ਭਰਜਾਈ ਨੇ ਸਾਰਾ ਘਰ ਬੰਨਿਆ ਪਿਆ, ਨਾ ਉਹਨੇ ਵੀ ਕਦੀ ਕੁਛ ਉੱਥੋਂ ਦਿੱਤਾ। ਆਪਣਾ ਘਰ ਭਰਨ ਤੇ ਹੋਈ ਆ ਉਹ, ਤੇ ਆਪਣੀ ਕੁੜੀ ਕਦੀ ਵੀ ਨਿੱਕੀ ਜਿਹੀ ਚੀਜ਼ ਇੱਥੋਂ ਲੈ ਕੇ ਨਹੀਂ ਗਈ।
ਉਹੀ ਤਾਂ ਗੱਲ ਆ, ਤੁਸੀਂ ਸਹੀ ਕਹਿੰਦੇ ਆ। ਕੋਮਲ ਵਿਚਾਰੀ ਕਦੀ ਇੱਥੋਂ ਕੁਛ ਨਹੀਂ ਲੈ ਕੇ ਗਈ, ਨਾ ਉਹਨੇ ਕਦੀ ਤੰਗ ਕੀਤਾ। ਮੇਰਾ ਹੀ ਦਿਮਾਗ ਖਰਾਬ ਸੀਗਾ, ਮੈਂ ਇੰਨਾ ਵੱਧ ਘੱਟ ਬੋਲੀ ਉਹਨੂੰ। ਤੁਸੀਂ ਫਿਕਰ ਨਾ ਕਰੋ, ਮੈਂ ਕੋਮਲ ਨੂੰ ਫੋਨ ਲਾ ਲੈਂਦੀ ਹਾਂ, ਉਹਦੇ ਤੋਂ ਵੀ ਮਾਫੀ ਮੰਗ ਲੈਂਦੀ ਹਾਂ।
ਵਧੀਆ ਗੱਲ ਹੈ ਰਿੰਪਲ, ਜੇ ਤੂੰ ਇੱਦਾਂ ਰਹੂੰਗੀ, ਨਹੀਂ ਤਾਂ ਮੇਰਾ ਵੀ ਦਿਮਾਗ ਪਿੱਛੇ ਹੀ ਰਹਿੰਦਾ ਹੈ, ਮੇਰੇ ਤੋਂ ਵੀ ਕੰਮ ਨਹੀਂ ਕਰ ਹੁੰਦਾ, ਤੇ ਆਪਣਾ ਘਰ ਵਧੀਆ ਹੋਊਗਾ ਫਿਰ।
ਕੋਈ ਨਾ, ਅੱਜ ਤੋਂ ਬਾਅਦ ਤੁਸੀਂ ਘਰ ਦੀ ਕੋਈ ਟੈਨਸ਼ਨ ਨਹੀਂ ਲੈਣੀ ਹੈਗੀ। ਤੁਸੀਂ ਆਪਣਾ ਧਿਆਨ ਦੇ ਨਾਲ ਕੰਮ ਕਰਿਆ ਕਰੋ। ਘਰ ਦਾ ਧਿਆਨ ਰੱਖਣ ਨੂੰ ਮੈਂ ਹੈਗੀ ਆ। ਮੈਂ ਕੋਮਲ ਨੂੰ ਨਾਲੇ ਹੁਣੇ ਫੋਨ ਕਰ ਲੈਂਦੀ ਹਾਂ ਤੁਹਾਡੇ ਸਾਹਮਣੇ।
ਚਲੋ ਕੰਮ ਤੇ ਹੋ ਗਿਆ ਸਾਰਾ, ਆਹੀ ਰਹਿੰਦਾ ਥੋੜਾ ਜਿਹਾ। ਫੋਨ ਕਿੱਦਾਂ ਲੈ ਭਲਾ ਹੁਣ ਕੋਈ ਕਸਰ ਹੈਗੀ ਜਿਹੜਾ ਭਾਬੀ ਫੋਨ ਕਰਨ ਡੇ ਆ? ਮੈਂ ਵੀ ਨਹੀਂ ਚੁੱਕਣਾ, ਪਹਿਲਾਂ ਵੇਖਦੇ ਨਹੀਂ ਬੋਲਣ ਲੱਗੇ ਤੇ।
ਚੱਕਦੀ ਨਹੀਂ ਫੋਨ।
ਉਹ ਤਾਂ ਹੀ ਨਹੀਂ ਫੋਨ ਚੱਕਦੀ ਹੋਣੀ। ਤੂੰ ਕਿਹੜਾ ਉਹਨਾਂ ਨਾਲ ਚੰਗੀਆਂ ਕੀਤੀਆਂ, ਇੰਨੀ ਤੂੰ ਉਹਨਾਂ ਦੀ ਬੇਇੱਜ਼ਤੀ ਕੀਤੀ।
ਮੈਂ ਤਾਂ ਹੀ ਤਾਂ ਉਹਨਾਂ ਨੂੰ ਫੋਨ ਕਰਦੀ ਹਾਂ ਕਿ ਇੱਕ ਵਾਰੀ ਮੈਂ ਮਾਫੀ ਮੰਗ ਲਵਾਂ। ਦੁਬਾਰਾ ਲਾ ਕੇ ਦੇਖਦੀ ਹਾਂ।
ਫੇਰ ਕਰੀ ਜਾਂਦੇ ਆ। ਸੁੱਖ ਸ਼ਾਂਤੀ ਹੈਗੀ ਘਰ ਸਭ? ਹੈਲੋ।
ਹੈਲੋ, ਹਾਂਜੀ, ਕਿੱਦਾਂ ਕੋਮਲ? ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਭਾਬੀ। ਅੱਜ ਕਿੱਦਾਂ ਯਾਦ ਆ ਗਈ ਭਾਬੀ ਤੁਹਾਨੂੰ ਮੇਰੀ? ਉਸ ਦਿਨ ਬੇਇੱਜ਼ਤੀ ਕਰਨ 'ਚ ਕੋਈ ਕਸਰ ਹੈਗੀ?
ਕੋਮਲ, ਮੈਨੂੰ ਮਾਫ ਕਰ ਦੇ, ਮੇਰੇ ਤੋਂ ਗੁੱਸੇ ਦੇ ਵਿੱਚ ਪਤਾ ਨਹੀਂ ਤੈਨੂੰ ਕੀ ਕੀ ਬੋਲ ਹੋ ਗਿਆ। ਗੁੱਸਾ ਤਾਂ ਤੇਰੇ ਭਰਾ ਦਾ ਸੀਗਾ, ਪਰ ਨਿਕਲ ਤੇਰੇ ਤੇ ਗਿਆ ਸਾਰਾ। ਤੈਨੂੰ ਵੀ ਪਤਾ ਹੀ ਆ ਕਿ ਮੇਰੇ ਦਿਲ ਦੇ ਵਿੱਚ ਕੋਈ ਪਾਪ ਨਹੀਂ ਹੈਗਾ।
ਲੈ ਭਾਬੀ, ਹੁਣ ਤੁਸੀਂ ਮਾਫੀਆਂ ਮੰਗਣ ਡੇ ਹੋ ਤੇ ਪਹਿਲਾਂ ਤੁਸੀਂ ਸੋਚ ਸਮਝ ਕੇ ਬੋਲਣਾ ਸੀ ਨਾ, ਫਿਰ ਇੱਥੋਂ ਤੱਕ ਦੀ ਨੌਬਤ ਹੀ ਨਹੀਂ ਆਉਣੀ ਸੀ।
ਸਹੀ ਕਿਹਾ ਕੋਮਲ ਤੂੰ, ਅੱਜ ਤੋਂ ਮੈਂ ਤੇਰੀ ਇਹ ਗੱਲ ਲੜ ਬੰਨ੍ਹ ਲਈ। ਮੈਂ ਕਦੀ ਵੀ ਕਿਸੇ ਦੇ ਨਾਲ ਵਾਧੂ ਗੱਲ ਹੀ ਨਹੀਂ ਕਰਨੀ ਹੈਗੀ, ਵੱਧ ਘੱਟ ਬੋਲਣਾ ਹੀ ਨਹੀਂ ਉਹ।
ਤੂੰ ਮੈਨੂੰ ਮਾਫ ਕਰ ਦੇ ਮੇਰੀ ਭੈਣ।
ਕੋਈ ਨਹੀਂ ਭਾਬੀ, ਤੁਸੀਂ ਮੇਰੇ ਤੋਂ ਵੱਡੇ ਹੋ, ਹੁਣ ਮਾਫੀ ਮੰਗਦੇ ਚੰਗੇ ਨਹੀਂ ਲੱਗਦੇ ਇੱਦਾਂ।
ਚੱਲ ਤੂੰ ਮੈਨੂੰ ਮਾਫ ਕਰ ਦਿੱਤਾ, ਮੇਰੇ ਲਈ ਤਾਂ ਇੰਨਾ ਹੀ ਕਾਫੀ ਆ। ਮੇਰੀ ਭੈਣ, ਹੁਣ ਇੱਥੇ ਗੇੜਾ ਮਾਰ ਜਾਈਂ, ਭਾਵੇਂ 4 ਦਿਨ ਰਹਿ ਹੀ ਜਾਵੀਂ।
ਨਹੀਂ ਨਹੀਂ ਭਾਬੀ, ਅਸੀਂ ਨਹੀਂ ਆਉਣਾ ਹੁਣ ਉੱਥੇ, ਅਸੀਂ ਇੱਥੇ ਹੀ ਠੀਕ ਆ। ਹਾਂ, ਤੁਸੀਂ ਆਪਣਾ ਘਰ ਸਾਂਭੋ।
ਇਹ ਕਿੱਦਾਂ ਦੀ ਗੱਲ ਕਰਤੀ ਕੋਮਲ, ਜਿੰਨਾ ਘਰ ਮੇਰਾ ਆ ਓਨਾ ਤੇਰਾ ਵੀ ਇਹ। ਤੂੰ ਇੱਥੇ ਗੇੜਾ ਮਾਰ ਕੇ ਜਾਈਂ।
ਭਾਬੀ, ਹੁਣ ਤੇ ਮੈਂ ਹਜੇ ਇੱਥੋਂ ਗਈ ਆ, ਤੁਹਾਨੂੰ ਵੀ ਤਾਂ ਪਤਾ ਮੇਰੀ ਹਾਲਤ ਦਾ, ਬਾਰ-ਬਾਰ ਇੱਧਰ ਉੱਧਰ ਆ ਜਾ ਨਹੀਂ ਹੁੰਦਾ ਹੈਗਾ।
ਉਹੀ ਤਾਂ ਕੋਮਲ ਮੈਂ ਕਹਿੰਦੀ ਆ, ਮੈਨੂੰ ਵੀ ਪਤਾ ਆ ਤੇਰੀ ਹਾਲਤ ਦਾ, ਤੈਨੂੰ ਵੀ ਕੰਮਕਾਰ ਕਰਨਾ ਕਿੰਨਾ ਔਖਾ ਲੱਗਦਾ ਹੋਣਾ ਆ। ਤੂੰ ਇੱਥੇ ਆ ਜਾ।
ਭਾਬੀ, ਉੱਦਾਂ ਤੇ ਮੈਂ ਕੱਲ੍ਹ ਨੂੰ ਦਵਾਈ ਲੈਣ ਆਉਣਾ ਵਾ, ਫੇਰ ਵੇਖਾਂਗੀ ਜੇ ਉੱਧਰ ਫੇਰਾ ਪਿਆ ਤੇ, ਕਿਉਂਕਿ ਇਹਨਾਂ ਨੇ ਮੰਨਣਾ ਨਹੀਂ ਹੈਗਾ ਰਹਿਣ ਨੂੰ, ਇਹਨਾਂ ਨੇ ਵੀ ਤੁਹਾਡੀ ਗੱਲ ਦਾ ਗੁੱਸਾ ਕੀਤਾ ਆ। ਬਾਕੀ ਜੇ ਆਉਂਦੇ ਤੇ ਮੈਂ ਕਰਦੀ ਗੱਲ ਇਹਨਾਂ ਨਾਲ, ਕੀ ਕਹਿੰਦੇ ਆ।
ਕੋਈ ਨਹੀਂ ਕੋਮਲ, ਤੂੰ ਭਾਜੀ ਦੀ ਟੈਨਸ਼ਨ ਨਾ ਲੈ, ਜਦੋਂ ਭਾਜੀ ਇੱਥੇ ਆਉਂਗੇ ਨਾ, ਮੈਂ ਉਹਨਾਂ ਤੋਂ ਮਾਫੀ ਮੰਗ ਲੈਣੀ ਆ। ਨਾਲੇ ਆਪਣਾ ਸੰਧਾਰਾ ਲੈ ਕੇ ਜਾਈਂ, ਸੰਧਾਰਾ ਬਣਾ ਕੇ ਰੱਖਿਆ ਤੇਰਾ।
ਕੋਈ ਨਹੀਂ ਭਾਬੀ, ਦੇਖਦੇ ਆ ਫਿਰ। ਹਾਂਜੀ।
ਕਿਹਦਾ ਫੋਨ ਆਇਆ ਸੀ? ਕਿਹਨਾਂ ਗੱਲ ਕਰੀ ਜਾਂਦੇ?
ਹਾਂਜੀ, ਕੁਛ ਨਹੀਂ, ਭਾਬੀ ਦਾ ਫੋਨ ਆਇਆ ਸੀ, ਉਹਨਾਂ ਨਾਲ ਗੱਲ ਕਰਕੇ ਹਟੀ ਆ।
ਭਾਬੀ ਦਾ? ਕਿਹੜੀ ਭਾਬੀ ਦਾ?
ਲੈ ਤੇ ਭਲਾ ਇੱਕੋ ਤੇ ਭਾਬੀ ਹੈ ਮੇਰੀ, ਰਿੰਪਲ ਭਾਬੀ ਦਾ ਫੋਨ ਆਇਆ ਸੀ।
ਰਿੰਪਲ ਭਾਬੀ ਦਾ ਫੋਨ? ਉਹਨਾਂ ਨੇ ਫੋਨ ਕਿਉਂ ਕੀਤਾ? ਹੁਣ ਕੋਈ ਕਮੀ ਰਹਿ ਗਈ ਸੀ ਬੇਇੱਜ਼ਤੀ ਕਰਨ 'ਚ?
ਉਹਨਾਂ ਨੇ ਤਾਂ ਫੋਨ ਮਾਫੀ ਮੰਗਣ ਨੂੰ ਕੀਤਾ ਸੀ।
ਮਾਫੀ ਮੰਗਣ ਲਈ? ਕਾਹਦੀ ਮਾਫੀ? ਤੂੰ ਚੱਕ ਲਾ, ਕਰ ਲਾ ਗੱਲਾਂ ਉਹਨਾਂ ਨਾਲ, ਬੇਇੱਜ਼ਤੀ ਹੋਰ ਕਰਾ ਲਾ, ਆਪਣੀ ਵੀ ਤੇ ਨਾਲੇ ਮੇਰੀ ਵੀ।
ਭਲਾ ਮੈਂ ਤੁਹਾਡੀ ਬੇਇੱਜ਼ਤੀ ਕਿਉਂ ਕਰਾਣੀ ਆ? ਮੈਂ ਤੇ ਫੋਨ ਵੀ ਨਹੀਂ ਚੁੱਕਿਆ ਸੀ ਭਾਬੀ ਦਾ। ਉਹ ਤੇ ਦੂਜੀ ਵਾਰੀ ਫੋਨ ਆਇਆ, ਮੈਂ ਫੇਰ ਫੋਨ ਚੁੱਕਿਆ, ਮੈਨੂੰ ਟੈਨਸ਼ਨ ਜਿਹੀ ਹੋ ਗਈ, ਮੈਂ ਕਿਹਾ ਘਰ ਸਭ ਠੀਕ ਹੋਵੇ। ਫੇਰ ਮਾਫੀ ਮੰਗਣ ਲੱਗ ਪਏ ਸੀ, ਆਪਣੀ ਗੱਲ ਤੋਂ ਸ਼ਰਮਿੰਦਾ ਲੱਗਦੇ ਪਏ ਸੀ ਹੁਣ ਤੇ।
ਸ਼ਰਮਿੰਦਾ ਤਾਂ ਆਪੇ ਹੀ ਹੋਣਾ, ਪਹਿਲਾਂ ਤਾਂ ਏਡੀਆਂ ਏਡੀਆਂ ਵੱਡੀਆਂ ਗੱਲਾਂ ਕਰਤੀਆਂ। ਸਿਆਣਿਆਂ ਨੇ ਐਵੇਂ ਨਹੀਂ ਕਿਹਾ, ਤੋਲ ਕੇ ਬੋਲਣਾ ਚਾਹੀਦਾ।
ਮੇਰੀ ਗੱਲ ਸੁਣੋ, ਭਾਬੀ ਕਹਿੰਦੇ ਸੀ ਵੀ ਇੱਧਰੋਂ ਹੋ ਕੇ ਜਾਇਓ, ਤੇ ਮੈਂ ਸੋਚਣ ਡਈ ਵੀ ਕੱਲ੍ਹ ਦਵਾਈ ਲੈਣ ਤੇ ਆਪਾਂ ਜਾਣਾ ਹੀ ਆ ਡਾਕਟਰ ਕੋਲ, ਤੇ ਉੱਧਰੋਂ ਫੇਰਾ ਮਾਰ ਹੀ ਆਵਾਂਗੇ।
ਤੂੰ ਆਪੇ ਜਾਈਂ, ਮੈਨੂੰ ਨਹੀਂ ਉੱਥੇ ਜਾ ਕੇ ਬਾਰ-ਬਾਰ ਬੇਇੱਜ਼ਤੀ ਕਰਾਉਣ ਦਾ ਸ਼ੌਂਕ, ਮੈਂ ਨਹੀਂ ਜਾਣਾ ਜੂਣਾ।
ਲੈ ਤੁਸੀਂ ਕਾਹਤੋਂ ਗੁੱਸਾ ਕਰੀ ਜਾਣ ਡੇ ਹੋ? ਭਾਬੀ ਮਾਫੀ ਮੰਗਣ ਡੇ ਸੀ, ਮੈਨੂੰ ਵੀ ਹੁਣ ਲੱਗਦਾ ਵਾ ਕਿ ਉਹ ਸੁਧਰ ਗਏ ਨੇ, ਤੇ ਕੋਈ ਗੱਲ ਨਹੀਂ, ਆਪਾਂ ਹੋ ਆਵਾਂਗੇ। ਨਾਲੇ ਕਹਿੰਦੇ ਸੀ ਤੇਰਾ ਸੰਧਾਰਾ ਪਿਆ ਉਹ ਲੈ ਜੀ ਇੱਥੋਂ। ਨਾਲੇ ਇੰਨੀਆਂ ਮਿੰਨਤਾਂ ਕਰਦੇ ਪਏ, ਫੇਰ ਕੀ ਹੋਇਆ, ਥੋੜ੍ਹਾ ਜਿਹਾ ਹੋਵਾਂਗੇ ਟਾਈਮ ਕੱਢ ਕੇ ਉੱਥੋਂ। ਨਾਲੇ ਜੇ ਸਵੇਰ ਦਾ ਭੁੱਲਾ ਸ਼ਾਮ ਨੂੰ ਘਰ ਆ ਜਾਏ ਤੇ ਉਹਨੂੰ ਭੁੱਲਾ ਨਹੀਂ ਕਹਿੰਦੇ।
ਚੱਲ ਠੀਕ ਆ, ਤੇਰੇ ਕਹਿਣ ਤੇ ਇੱਕ ਵਾਰੀ ਜਾ ਆਉਂਦੇ ਆ, ਦੇਖ ਲੈਂਦੇ ਆ ਨਾਲੇ ਕਿੰਨਾ ਕੁ ਸੁਧਾਰ ਆਇਆ ਤੇਰੀ ਭਾਬੀ 'ਚ।
ਲੈ ਤਾਂ ਰਿੰਪਲ, ਜੇ ਤੂੰ ਮੇਰੇ ਭੈਣ ਭਰਾਵਾਂ ਨਾਲ ਵਧੀਆ ਰਹੂੰਗੀ ਤਾਂ ਮੈਂ ਤੇਰੇ ਭੈਣ ਭਰਾਵਾਂ ਨੂੰ ਕਿਉਂ ਗਲਤ ਕਹੂੰਗਾ?
ਕੋਈ ਗੱਲ ਨਹੀਂ, ਹੁਣ ਮੇਰੇ ਵੱਲੋਂ ਤੁਹਾਨੂੰ ਕਦੀ ਸ਼ਿਕਾਇਤ ਦਾ ਮੌਕਾ ਨਹੀਂ ਮਿਲਦਾ।
ਵਧੀਆ ਗੱਲ ਆ, ਤੇ ਘਰ ਦੇ ਵਿੱਚ ਵਧੀਆ ਆਪਾਂ ਖੁਸ਼ ਵੀ ਰਵਾਂਗੇ।
ਚੱਲ ਚਲੇ ਗਏ ਆ, ਇੱਦਾਂ ਕਰਦੀ ਹਾਂ, ਭਾਬੀ ਨੂੰ ਵੀ ਫੋਨ ਲਾ ਹੀ ਲੈਂਦੀ ਹਾਂ।
ਲੈ ਤਾਂ ਹੁਣ ਪਤਾ ਨਹੀਂ ਕਾਹਤੇ ਫੋਨ ਕਰੀ ਜਾਂਦੀ ਏ। ਪੁੱਛਿਆ ਇਹਨੂੰ ਕੀ ਕਹਿਣਾ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਭਾਬੀ।
ਹਾਂਜੀ।
ਭਾਬੀ, ਮੈਂ ਮਾਫੀ ਮੰਗਣ ਲਈ ਫੋਨ ਕੀਤਾ ਸੀਗਾ। ਤੁਹਾਨੂੰ ਤਾਂ ਪਤਾ ਹੀ ਆ, ਇਹਨੂੰ ਬੋਲਣ ਲੱਗੇ ਪਤਾ ਨਹੀਂ ਲੱਗਦਾ ਇਹ ਕੀ ਬੋਲਦਾ ਰਹਿੰਦਾ ਹੈ।
ਚੱਕੀ ਉਹ ਮਾਫੀ ਦੀ। ਨਹੀਂ, ਉਹ ਸਾਡੇ ਸਿਰ ਕਿੰਨਾ ਚੜ ਕੇ ਬੋਲਦਾ ਸੀ। ਤੂੰ ਉਦੋਂ ਉਹਨੂੰ ਕੁਛ ਕਿਹਾ ਵੀ ਤੂੰ ਚੁੱਪ ਕਰ ਕੇ ਨਾ ਕਰ? ਤੇ ਤੂੰ ਫੋਨ ਕੀਤਾ ਤਾਂ ਸੀ, ਆਏ ਸੀ, ਸਾਨੂੰ ਕੀ ਲੋੜ ਸੀ ਇੰਨੀ ਬੇਇੱਜ਼ਤੀ ਕਰਾਉਣ ਦੀ?
ਭਾਬੀ, ਤੁਸੀਂ ਗੁੱਸਾ ਛੱਡ ਦਿਓ, ਐਵੇਂ ਨਾ ਇੰਨਾ ਗੁੱਸਾ ਕਰੀ ਚਲੋ। ਇਹਨਾਂ ਨੂੰ ਤਾਂ ਸੂਤ ਕਰਨ ਦਾ ਤਰੀਕਾ ਮੈਂ ਲੱਭ ਲਿਆ ਆ।
ਤੂੰ ਤਾਂ ਤਰੀਕੇ ਲੱਭਦੀ ਰਹੀ ਸਾਡੀ ਬੇਇੱਜ਼ਤੀ ਕਰਾਉਣ ਨੂੰ। ਤੂੰ ਤਾਂ ਉਹ ਕੁਛ ਵੀ ਨਾ ਬੋਲੀ, ਹੁਣ ਫੋਨ ਕਰਦੀ ਆ ਸਾਨੂੰ।
ਭਾਬੀ, ਉਦੋਂ ਤਾਂ ਤੁਸੀਂ ਵੀ ਕਹਿੰਦੇ ਸੀਗੇ ਤੂੰ ਆਪਣੇ ਘਰ ਚਲੀ ਜਾ, ਨਹੀਂ ਤਾਂ ਉਹਨੇ ਆਪਣੀ ਭੈਣ ਨੂੰ ਸਾਰਾ ਘਰ ਖਵਾ ਦੇਣਾ ਆ।
ਤੁਹਾਡਾ ਘਰ ਆ, ਕਿਸੇ ਨੂੰ ਖਿਲਾ ਭਾਵੇਂ ਨਾ ਖਿਲਾ, ਅੱਗ ਲੱਗੇ ਤੁਹਾਡੇ ਘਰ ਨੂੰ। ਆਹੋ, ਸਾਨੂੰ ਹੁਣ ਉਦੋਂ ਹੀ ਫੋਨ ਕਰੀ ਜਦੋਂ ਸਾਡੀ ਬੇਇੱਜ਼ਤੀ ਦਾ ਬਦਲਾ ਲੈ ਲਿਆ ਉਹਦੇ ਕੋਲੋਂ, ਨਹੀਂ ਤਾਂ ਸਾਨੂੰ ਨਾ ਫੋਨ ਕਰੀ, ਨਾ ਇੱਥੇ ਵੜੀਂ ਆ ਕੇ। ਚੱਲ ਚੰਗਾ, ਕੱਟ ਦੇ ਫੋਨ। ਚੱਕ ਕੇ ਮੂੰਹ ਇੱਥੇ ਕਰ ਦਿੰਦੀ ਆ ਫੋਨ।
ਕੀ ਗੱਲ ਹੋ ਗਈ? ਬੜੀ ਗਰਮ ਹੋਈਆਂ, ਕਿਹਨਾਂ ਲੜੀ ਜਾਂਦੀਆਂ?
ਲੜਨਾ ਕਿਹਨਾਂ ਹੈ? ਫੋਨ ਸੀ ਤੇਰੀ ਭੈਣ ਦਾ ਆਇਆ।
ਨਾ ਉਹ ਕੀ ਕਹਿੰਦੀ ਸੀਗੀ ਹੁਣ?
ਉਹਨੇ ਕੀ ਕਹਿਣਾ ਹੁਣ, ਮਾਫੀਆਂ ਮੰਗਦੀ ਸੀ ਫੋਨ ਕਰ ਕਰਕੇ।
ਨਾ ਉਹ ਕਾਹਤੇ ਮੰਗਦੀ ਸੀ ਮਾਫੀ? ਜਿਹਨੇ ਇੰਨੀਆਂ ਗੱਲਾਂ ਕੀਤੀਆਂ ਉਹ ਮੰਗੇ ਮਾਫੀ?
ਹੁਣ ਪੋਚੇ ਪਾਉਂਦੀ ਸੀ ਉਹ ਫੋਨ ਕਰ ਕਰਕੇ ਵੀ ਉਹਨੂੰ ਮਾਫ ਕਰ ਦੇਣ। ਮੈਂ ਉਹਨੂੰ ਪਰ ਕਹਿ ਦਿੱਤਾ ਵੀ ਅਸੀਂ ਉਦੋਂ ਤੱਕ ਮਾਫ ਨਹੀਂ ਕਰਨਾ ਜਿੰਨ ਤੱਕ ਸਾਡੀ ਬੇਇੱਜ਼ਤੀ ਦਾ ਬਦਲਾ ਨਹੀਂ ਲੈਂਦੀ ਤੂੰ।
ਚੱਲ ਵਧੀਆ ਕੀਤਾ, ਇੰਨੀ ਉਦਣ ਆਪਣੀ ਬੇਇੱਜ਼ਤੀ ਕੀਤੀ ਉਹਨੇ, ਸਾਨੂੰ ਕਿਹੜਾ ਗੱਲਾਂ ਚੇਤੇ ਭੁੱਲ ਗਈਆਂ ਉਹ।
ਆਹੋ, ਇੰਨੀ ਬੇਇੱਜ਼ਤੀ ਕੀਤੀ ਸਾਡੀ ਉਹਨੇ, ਉਹ ਵੀ ਬਾਹਰ ਖੜੇ ਕਰਕੇ। ਇਹ ਵੀ ਨਹੀਂ ਸੋਚਿਆ ਕਿ ਮੇਰੇ ਰਿਸ਼ਤੇਦਾਰ ਆ, ਮੈਂ ਮੂੰਹ ਮੱਥੇ ਲੱਗਣਾ ਗਾ। ਮੈਂ ਪਰ ਉਹਨੂੰ ਕਹਿ ਦਿੱਤਾ ਵੀ ਸਾਨੂੰ ਫੋਨ ਨਾ ਕਰੀ ਜਿੰਨ ਤੱਕ ਸਾਡੀ ਬੇਇੱਜ਼ਤੀ ਦਾ ਬਦਲਾ ਨਹੀਂ ਲੈਂਦੀ।
ਚੱਲ ਵਧੀਆ ਕੀਤਾ, ਮੈਂ ਵੀ ਹੁਣ ਇਦਾਂ ਹੀ ਉਹਦੇ ਨੱਕ ਨਾਲ ਲਕੀਰਾਂ ਕਢਾਉਣੀਆਂ ਕਢਾਉਣੀਆਂ ਆ।
ਹੋਰ ਕੀ, ਮੈਂ ਤਾਂ ਆਪ ਹੁਣ ਤੱਕ ਉਹਨੂੰ ਮਾਫ ਨਹੀਂ ਕਰਨਾ ਜਿੰਨ ਤੱਕ ਮੇਰੇ ਪੈਰਾਂ 'ਚ ਪੈ ਕੇ ਮਾਫੀ ਨਾ ਮੰਗੇ।
ਇਹ ਵਧੀਆ ਠੀਕ ਆ।
ਆਹੋ।
ਫੋਨ ਹੀ ਕੱਟਤਾ ਭਾਬੀ ਨੇ। ਉਹ ਵੀ ਵਿਚਾਰੀ ਕੀ ਕਰੇ, ਉਹਨੂੰ ਵੀ ਗੁੱਸਾ ਆਉਂਦਾ ਹੀ ਆ, ਕਿੰਨੀ ਬੇਇੱਜ਼ਤੀ ਕੀਤੀ ਇਹਨੇ। ਇਹਨੂੰ ਤਾਂ ਸਿੱਧਾ ਮੈਂ ਕਰੂੰਗੀ ਹੁਣ। ਕੋਈ ਨਹੀਂ, ਆਲਾਂ ਦੇ ਇਹਦੇ ਭੈਣ ਤੇ ਭਣੋਈਏ ਨੂੰ, ਇਹਨਾਂ ਨੂੰ ਤਾਂ ਮੈਂ ਟੀਸੀ ਵਾਲਾ ਬੇਰ ਬਣਾ ਕੇ ਥੱਲੇ ਸਿੱਟੂ।
ਵਧੀਆ ਹੋ ਗਿਆ, ਮੀਂਹ ਤੋਂ ਪਹਿਲਾਂ ਪਹਿਲਾਂ ਆ ਗਏ।
ਉਹੀ ਤੇ, ਮੀਂਹ ਦਾ ਵੀ ਨਹੀਂ ਪਤਾ ਫਿਰ ਕਿਹੜੇ ਵੇਲੇ ਸ਼ੁਰੂ ਹੋ ਜਾਂਦਾ। ਚਲੋ ਧਿਆਨ।
ਤੁਸੀਂ ਉੱਥੇ ਬੈਠੋ, ਮੈਂ ਆ ਗਿਆ।
ਕੋਈ ਨੀ, ਬੂਹਾ ਖੁੱਲ੍ਹਾ ਹੀ ਛੱਡਿਆ। ਸਤਿ ਸ਼੍ਰੀ ਅਕਾਲ ਭਾਜੀ।
ਕਿੱਦਾਂ ਭੈਣ?
ਠੀਕ ਠਾਕ ਆ, ਤੁਸੀਂ ਸੁਣਾਓ?
ਠੀਕ ਹੈ?
ਹਾਂਜੀ।
ਹਾਂਜੀ ਮਹਾਰਾਜ, ਕਿੱਦਾਂ, ਠੀਕ ਠਾਕ?
ਵਧੀਆ ਵਧੀਆ ਵਧੀਆ, ਤੁਸੀਂ ਸੁਣਾਓ ਜੀ।
ਬਹਿ ਜਾਓ, ਬਹਿ ਜਾਓ, ਆ ਜਾਓ।
ਹੋਰ ਤੁਸੀਂ ਸੁਣਾਓ ਭਾਜੀ, ਠੀਕ ਠਾਕ ਹੋ?
ਹੋਰ ਠੀਕ ਠਾਕ, ਵਧੀਆ। ਸਿਹਤ ਕਿੱਦਾਂ?
ਹਾਂਜੀ ਠੀਕ ਆ ਭਾਜੀ। ਭਾਬੀ ਦਾ ਫੋਨ ਆਇਆ ਸੀ, ਕਹਿੰਦੇ ਕਿ ਮਿਲ ਕੇ ਜਾਈ, ਤੇ ਮੈਂ ਕਿਹਾ ਚੱਲ ਦਵਾਈ ਲੈਣ ਚੱਲੇ ਹਾਂ ਆਪਾਂ ਤੇ ਹੋ ਜਾਂਦੇ ਹਾਂ। ਮੈਂ ਕਿਹਾ ਐਵੇਂ ਕਹੂਗੀ ਫਿਰ ਆਕੜ ਕਰਕੇ ਬੈਠੀ ਆ।
ਵਧੀਆ ਕੀਤਾ ਕਮਲ, ਉੱਦਾਂ ਵੀ ਤੇਰੀ ਭਾਬੀ ਦੇ ਵਿੱਚ ਬਹੁਤ ਫਰਕ ਪਿਆ ਹੁਣ, ਹੁਣ ਤਾਂ ਸੁਧਰੀ ਲੱਗਦੀ ਆ।
ਅੱਛਾ, ਚਲੋ ਚੰਗਾ ਹੋਇਆ ਭਾਜੀ, ਜੇ ਤੁਸੀਂ ਦੋਵੇਂ ਆਪਸ 'ਚ ਸਹੀ ਰਹਿੰਦੇ ਹੋ ਨਾ, ਮੇਰਾ ਵੀ ਤਾਂ ਇੱਥੇ ਆਉਣ ਨੂੰ ਦਿਲ ਕਰਦਾ ਆ। ਤੁਸੀਂ ਦੋਵੇਂ ਖੁਸ਼ ਹੀ ਚੰਗੇ ਲੱਗਦੇ ਹੋ ਆਪਸ 'ਚ।
ਆਹੋ ਭਰਾਵਾ, ਜਦੋਂ ਤੁਸੀਂ ਆਪਸ 'ਚ ਲੜਦੇ ਆ ਨਾ, ਸਾਨੂੰ ਏਦਾਂ ਲੱਗਦਾ ਰਹਿੰਦਾ ਵੀ ਸਾਡੇ ਕਰਕੇ ਲੜਾਈ ਹੋਈ ਆ।
ਉਹ ਨਹੀਂ ਨਹੀਂ ਮੋਨੂ ਯਾਰ, ਇਦਾਂ ਦੀ ਕੋਈ ਗੱਲ ਨਹੀਂ। ਉਹਦਾ ਸੁਭਾਅ ਹੀ ਰਿੰਪਲ ਦਾ ਇਦਾਂ ਦਾ ਆ, ਪਰ ਹੁਣ ਉਹ ਬਹੁਤ ਚੇਂਜ ਹੋਈ ਹੋਆ। ਉਹਨੇ ਮੇਰੇ ਕੋਲੋਂ ਵੀ ਮਾਫੀ ਮੰਗੀ ਤੇ ਨਾਲੇ ਕੋਮਲ ਦੇ ਕੋਲੋਂ ਵੀ, ਉਹ ਨਾਲੇ ਸਾਰਾ ਕੁਝ ਉਹਦੇ ਕੋਲੋਂ ਅਣਜਾਣਪੁਣੇ ਵਿੱਚ ਹੋਇਆ।
ਆਹੋ ਭਾਜੀ, ਕੋਮਲ ਵੀ ਦੱਸਦੀ ਸੀਗੀ ਵੀ ਭਾਬੀ 'ਚ ਹੁਣ ਸੁਧਾਰ ਆ ਗਿਆ ਲੱਗਦਾ।
ਚਲੋ ਛੱਡੋ ਤੁਸੀਂ। ਭਾਜੀ, ਭਾਬੀ ਹੈ ਕਿੱਥੇ ਨੇ?
ਰਿੰਪਲ ਉੱਪਰ ਸੀਗੀ, ਮੈਂ ਮਾਰਦਾ ਆਵਾਜ਼। ਰਿੰਪਲ, ਰਿੰਪਲ।
ਆ ਗਈ, ਆ ਗਈ, ਆ ਗਈ। ਇੱਕ ਮੀਂਹ ਨੇ ਦੁਖੀ ਕੀਤਾ। ਲੈ ਆ ਗਈ ਕੋਮਲ ਹੋਣੀ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ। ਕਿੱਦਾਂ ਮੇਰੀ ਭੈਣ, ਠੀਕ ਹੈ?
ਠੀਕ ਠਾਕ ਆ, ਤੁਸੀਂ ਸੁਣਾਓ?
ਹਾਂ ਠੀਕ ਹੈ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਚਲ ਮੈਂ ਪਹਿਲਾਂ ਜੂਸ ਲੈ ਕੇ ਆਉਂਦੀ ਹਾਂ। ਆ ਲਓ ਕੋਮਲ, ਪੀਓ ਜੂਸ। ਆ ਲਓ, ਤੁਸੀਂ ਵੀ ਲੈ ਲਓ। ਭਾਜੀ, ਜੂਸ ਪੀ ਲਓ।
ਉਹ ਲੈ।
ਭਾਬੀ, ਮੈਨੂੰ ਤੇ ਯਕੀਨ ਨਹੀਂ ਹੋਣ ਡਿਆ ਵੀ ਤੁਸੀਂ ਸੱਚੀ ਇੰਨਾ ਬਦਲ ਗਏ ਹੋ। ਮੈਨੂੰ ਤੇ ਐਂ ਲੱਗੀ ਜਾਂਦਾ ਮੈਂ ਸੁਪਨਾ ਵੇਖਣ ਡਈ ਆ।
ਮੇਰੀ ਇਹ ਭੈਣੇ, ਤੂੰ ਸੁਪਨਾ ਨਹੀਂ ਦੇਖਦੀ, ਮੈਂ ਸੱਚੀ ਬਦਲ ਗਈ ਆ। ਨਾਲੇ ਮੇਰੀ ਇੱਕ ਗੱਲ ਸੁਣ, ਜੇ ਤੈਨੂੰ ਕਦੀ ਵੀ ਕਿਸੇ ਚੀਜ਼ ਦੀ ਲੋੜ ਹੋਈ ਨਾ, ਮੈਨੂੰ ਇੱਕ ਫੋਨ ਲਾ ਦੇ, ਮੈਂ ਤੇਰੀਆਂ ਮਾਵਾਂ ਵਰਗੀ ਆ।
ਹਾਂਜੀ ਭਾਬੀ, ਕਿਉਂ ਨਹੀਂ, ਜੇ ਮੈਨੂੰ ਕਿਸੇ ਚੀਜ਼ ਦੀ ਲੋੜ ਹੋਈ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਹੀ ਫੋਨ ਕਰੂੰਗੀ।
ਚੱਲ ਕੋਮਲ, ਆਪਾਂ ਗੱਲਾਂ ਬਾਅਦ ਵਿੱਚ ਕਰਦੇ ਆਂ, ਪਹਿਲਾਂ ਮੈਂ ਤੇਰੇ ਲਈ ਕੁਝ ਖਾਣ ਨੂੰ ਬਣਾਉਂਦੀ ਆ।
ਨਹੀਂ ਭਾਬੀ, ਮੇਰੀ ਗੱਲ ਤੇ ਸੁਣੋ, ਆਪਾਂ ਡਾਕਟਰ ਕੋਲ ਜਾਣਾ ਸੀ ਚੈੱਕਅਪ ਕਰਾਉਣ, ਫਿਰ ਆਪਾਂ ਲੇਟ ਹੋ ਜਾਣਾ ਵਾ, ਟਾਈਮ ਬੜਾ ਹੋ ਗਿਆ ਅੱਗੇ।
ਡਾਕਟਰ ਦੇ ਕੋਲ?
ਹਾਂਜੀ।
ਐਤਵਾਰ ਨੂੰ ਉਹਦਾ ਡਾਕਟਰ ਮਿਲ ਜਾਂਦੀ ਆ?
ਅੱਜ ਐਤਵਾਰ ਸੀਗਾ?
ਆਹੋ, ਅੱਜ ਐਤਵਾਰ ਆ।
ਹਾਂ, ਦੋਸਤਾਂ ਬੈਠੀ ਵੀ 12 ਵਜੇ ਤੱਕ ਹੁੰਦੀ ਉਹ ਤੇ ਐਤਵਾਰ, ਹੁਣ ਤੇ 2 ਵੱਜਣ ਡੇ ਆ।
ਆਓ ਫਿਰ ਕਿੱਥੇ ਜਾਣਾ ਤੁਸੀਂ? ਅੱਜ ਇੱਥੇ ਹੀ ਰੁਕੋ।
ਹਾਂ ਕੋਈ ਨਹੀਂ, ਕੱਲ੍ਹ ਨੂੰ ਚੈੱਕ ਕਰਾਇਓ, ਉੱਦਾਂ ਹੀ ਬਾਟ ਬਹੁਤ ਆ, ਫਿਰ ਮੁੜ ਕੇ ਆਉਂਗੇ, ਕੋਈ ਗੱਲ
ਚਲੋ ਕੋਈ ਨਹੀਂ।
ਆਹੋ,
ਨਹੀਂ।
ਦਿਮਾਗ 'ਚ ਹੀ ਨਹੀਂ ਆਇਆ ਵੀ ਅੱਜ ਐਤਵਾਰ ਆ।
ਮੈਂ ਖਾਣ ਪੀਣ ਲਈ ਬਣਾਉਂਦੀ ਆ, ਤਾਂ ਤੁਸੀਂ ਆਰਾਮ ਕਰੋ ਇੱਥੇ।
ਠੀਕ ਆ ਭਾਬੀ। ਲੈ ਤਾਂ ਭਾਬੀ, ਮੌਸਮ ਕਿੱਦਾਂ ਖਰਾਬ ਹੋਣ ਲੱਗ ਪਿਆ ਅਚਾਨਕ ਹੀ।
ਸੌਣ ਦੀ ਝੜੀ ਲੱਗਣ ਲੱਗੀ ਉਹ ਆ। ਮੇਰੀ ਗੱਲ ਸੁਣ, ਨਾਲੇ ਰੋਜ਼ ਹੀ ਸੈਰ ਕਰਿਆ ਕਰ ਇਦਾਂ ਹੀ, ਪੂਰਾ ਟਾਈਮ ਆ ਤੇਰਾ, ਸੈਰ ਕਰੂੰਗੀ ਤਾਂ ਵਧੀਆ ਰਹੂੰਗੀ।
ਹੂੰ। ਜਿੰਨੀ ਕੁ ਭਾਬੀ ਜੀ ਹੁੰਦੀ ਮੈਂ ਉਨੀ ਕੁ ਕਰ ਲੈਂਦੀ ਹੁੰਦੀ ਆ।
ਆਹੋ।
ਅੱਛਾ ਤੇ ਭਾਬੀ, ਮੈਂ ਕਿਹਾ ਮੈਂ ਚਾਚੀ ਵੱਲੋਂ ਹੋਵਾਂ, ਐਵੇਂ ਕਹੂਗੀ ਬਾਅਦ ਚੋਂ ਆਈ ਨਹੀਂ ਉੱਧਰ।
ਤੂੰ ਛੱਡ ਪਰ, ਕੀ ਕਰਨ ਜਾਣਾ ਚਾਚੀ ਦੇ ਘਰ ਐਵੇਂ? ਉਹ ਆਪ ਵੀ ਆਈ ਸਕਦੀ ਆ, ਪਤਾ ਲੱਗਦਾ ਹੀ ਆ ਉਹਨੂੰ ਵੀ ਕਿ ਆਈ ਉਹ ਆ ਕੁੜੀ।
ਹੂੰ।
ਕੋਈ ਨੀ ਕੋਮਲ, ਤੂੰ ਆਰਾਮ ਕਰ, ਤਕਾਲਾਂ ਪਈਆਂ ਆ, ਸਵੇਰ ਨੂੰ ਦੇਖੀ ਜਾਊਂਗੀ। ਇੱਕ ਤੇਰਾ ਭਾਜੀ ਵੀ ਨਹੀਂ ਆਇਆ, ਮੈਂ ਪਨੀਰ ਲੈਣ ਭੇਜੇ ਸੀਗੇ।
ਲੈ ਤੇ ਭਾਬੀ, ਪਨੀਰ ਦੀ ਕੀ ਲੋੜ ਈ, ਦਾਲ ਬਣਾ ਲੈਣੀ ਸੀ ਕੋਈ।
ਕੋਈ ਨੀ, ਤੂੰ ਨਿੱਤ ਨਿੱਤ ਆਉਣਾ।
ਉਹ ਆ ਗਿਆ ਮੈਂ, ਇੱਧਰ ਦੀ ਦੁਕਾਨ ਤੋਂ ਮਿਲਣਾ ਸੀ ਪਨੀਰ।
ਲਿਆ ਫੜਾਓ, ਮੈਂ ਅੱਗੇ ਲੇਟ ਹੋ ਗਈ, ਹਨੇਰਾ ਹੋਣ ਲੱਗਾ ਆ। ਆ ਜਾ।
ਆ ਮੀਂਹ ਵੀ ਆਉਣ ਲੱਗਾ, ਚਲੋ ਅੰਦਰ, ਗੱਲਾਂ ਅੰਦਰ ਜਾ ਕਰ ਲਿਓ।
ਚਲੋ।
ਸੌਂ ਗਈ। ਤਾਂ ਹੁਣ ਪਰਸ ਕਿੱਥੇ ਪਿਆ ਆ? ਮੈਨੂੰ ਲੱਗਦਾ ਅਲਮਾਰੀ 'ਚ ਰੱਖਿਆ ਆ। ਪਤਾ ਨਹੀਂ ਕਿੱਥੇ ਗਈ।
ਉਹ ਕੀ ਲੱਭੀ ਕੀ ਜਾਂਦੀ ਆ, ਇੰਨਾ ਖਲਾਰਾ ਪਾਈ ਜਾਂਦੀ, ਕੀ ਆ ਲੱਭਦੀ ਕੀ ਆ ਤੂੰ?
ਮੇਰੀ ਚੈਨੀ ਇੱਥੇ ਲਾ ਕੇ ਰੱਖੀ ਸੀ ਮੈਂ, ਪਤਾ ਨਹੀਂ ਕਿੱਥੇ ਗਈ।
ਉਹ ਇੱਥੇ ਕਿਤੇ ਹੋਣੀ, ਲੱਭ ਜੂਗੀ, ਐਵੇਂ ਨਾ ਟੈਨਸ਼ਨ ਲਿਆ ਕਰ।
ਟੈਨਸ਼ਨ ਤਾਂ ਲੈਣੀ ਆ, ਉਹ ਕਿਹੜੇ ਸਸਤੀ ਆ।
ਕੀ ਹੋਇਆ ਭਾਬੀ, ਇੰਨਾ ਖਲਾਰਾ ਕਾਹਤੇ ਪਾਇਆ ਆ? ਨਾਲੇ ਮੇਰੀ ਗੱਲ ਸੁਣੋ ਭਾਜੀ, ਆਪਾਂ ਚੱਲੇ ਆ, ਡਾਕਟਰ ਦਾ ਟਾਈਮ ਹੋਈ ਜਾਂਦਾ ਫਿਰ।
ਇੱਕ ਮਿੰਟ ਇੱਥੇ ਹੀ ਰੁਕ ਜਾ ਤੂੰ।
ਹਾਂਜੀ ਭਾਬੀ, ਕੀ ਗੱਲ ਹੋ ਗਈ?
ਆਪਣਾ ਪਰਸ ਚੈੱਕ ਕਰਾ, ਮੇਰੀ ਚੇਨ ਨਹੀਂ ਲੱਭਦੀ ਪਈ।
ਰਿੰਪਲ, ਤੂੰ ਫੇਰ ਸ਼ੁਰੂ ਹੋ ਗਈ?
ਸ਼ੁਰੂ ਹੋਣ ਦਾ ਮਤਲਬ ਕੀ ਆ? ਚੇਨ ਗੁਆਚੀ ਆ ਮੇਰੀ, ਉਹ ਵੀ ਸੋਨੇ ਦੀ। ਪਤਾ ਕਿੰਨੀ ਮਹਿੰਗੀ ਆ? 1 ਲੱਖ ਦੀ ਆ, 1 ਲੱਖ ਦੀ। ਜੇ ਹੁਣ ਕੋਈ ਘਰ ਬਗਾਨਾ ਬੰਦਾ ਆਇਆ ਹੋਵੇ, ਉਹਦਾ ਬੈਗ ਤੇ ਚੈੱਕ ਕਰਨਾ ਹੀ ਆ, ਕਿਤੇ ਉਹਨੇ ਨਾ ਰੱਖੀ ਹੋਵੇ। ਲਿਆ ਪਰਸ ਫੜਾ ਮੈਨੂੰ।
ਲੈ ਤੇ ਭਾਬੀ, ਤੁਸੀਂ ਮੇਰੇ ਤੇ ਸ਼ੱਕ ਕਰਨ ਡੇ ਹੋ?
ਮਹਿੰਗੇ ਭਾਅ ਦੀ ਚੀਜ਼ ਆ, ਸ਼ੱਕ ਤਾਂ ਮੈਂ ਕਰਨਾ ਹੀ ਕਰਨਾ।